ਨੰਬਰ ਜਿਹੜਾ ਕੀ ਲਗਾਇਆ ਗਿਆ ਔਰ ਬਿਲਕੁਲ ਜਿਹੜਾ ਕਿ ਪੁਲਿਸ ਵੱਲੋਂ ਇਹ ਰੋਕੀ ਗਈ ਆ।
ਜਿਹੜਾ ਬੱਸ ਦੇ ਹੁਣ ਨੰਬਰ ਜਿਹੜਾ ਕਿ ਬਾਈਕ ਦਾ ਨੰਬਰ ਲੱਗਾ ਹੋਇਆ।
ਹਾਲੇ ਕਿ ਦੇਖਣਾ ਹੋਏਗਾ ਕਿ ਇਸ ਪੁਲਿਸ ਵੱਲੋਂ
ਲੋ ਜੀ, ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸ਼੍ਰੀ ਰਾਮ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਦੇਖ ਸਕਦੇ ਹੋ ਇਹ ਸਕੂਲ ਬੱਸ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ, ਜਿਹੜੀ ਸਕੂਲ ਬੱਸ ਦੇ ਜਿਹੜਾ ਨੰਬਰ ਹੈ, ਇਹ ਜਿਹੜਾ ਨੰਬਰ ਹੈ ਜਿਹੜਾ ਇਹ ਬਾਈਕ ਦਾ ਨੰਬਰ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਕੋਈ ਸਰਕਾਰੀ ਨੰਬਰ ਨਹੀਂ ਹੈ, ਪ੍ਰੋਪਰਲੀ ਜਿਹੜਾ ਨੰਬਰ ਜਿਹੜਾ ਡੁਪਲੀਕੇਟ ਨੰਬਰ ਜਿਹੜਾ ਮੋਟਰਸਾਈਕਲ ਦਾ ਜਿਹੜਾ ਨੰਬਰ ਲੱਗਾ ਤੇ ਮੌਕੇ ਤੇ ਜਿਹੜੇ ਜਿਹੜੀ ਟ੍ਰੈਫਿਕ ਪੁਲਿਸ ਹੈ ਜਿਹੜੀ ਉਹਨਾਂ ਵੱਲੋਂ ਜਿਹੜਾ ਗੱਡੀ ਨੂੰ ਰੋਕਿਆ ਗਿਆ ਤੇ ਗੱਲਬਾਤ ਵੀ ਕਰਾਂਗੇ ਉਹਨਾਂ ਨਾਲ।
ਬਾਹਰ ਕੱਢਿਆ ਗਿਆ, ਜਿਸ ਦੀਆਂ ਤਸਵੀਰਾਂ ਕੀਤੀ ਜਾ ਰਹੀ ਹੈ ਬੱਸ ਦੀ ਪੁਲਿਸ ਵੱਲੋਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪੁਲਿਸ ਵੱਲੋਂ ਜਿਹੜੀ ਕਿ ਚੈਕਿੰਗ
ਬਿਲਕੁਲ ਦੇਖ ਸਕਦੇ ਹੋ ਇਹ ਜਿਹੜੇ ਆ ਕੇ ਜਿਹੜਾ ਗੱਲਬਾਤ ਕਰ ਰਹੇ ਹੈ। ਬੱਚੇ ਨੂੰ ਦਿਖਾਓ, ਬੱਚੇ ਦਾ ਦਿਖਾਓ। ਹਾਂਜੀ ਜਨਾਬ ਜੀ, ਇਹ ਜਿਹੜੀ ਬੱਸ ਹੈ ਸਕੂਲ ਦੀ ਤੇ ਨੰਬਰ ਜਿਹੜਾ ਬਾਈਕ ਦਾ ਲੱਗਾ ਹੋਇਆ।
ਇਹਦਾ ਬਾਈਕ ਦਾ ਨੰਬਰ ਲੱਗਾ ਵਾ, ਇਹਦਾ ਨੰਬਰ ਜਿਹੜਾ ਨਹੀਂ, ਇਹਦਾ ਸਹੀ ਨੰਬਰ ਉਹਨੇ ਹੁਣ ਭੇਜਿਆ ਮੇਰੇ ਕੋਲ।
ਹਾਂਜੀ ਹਾਂਜੀ, ਇਹ ਤਾਂ ਲੱਗ ਸਕਦਾ ਜੀ ਨੰਬਰ ਹੈ। ਹੂੰ ਹੂੰ
ਆਰਸੀ ਜਿਹੜੀ ਉਹਦੇ ਕੋਲ ਜਮਾ ਵਾ, ਉਹ ਅਸੀਂ ਚੈੱਕ ਕੀਤਾ ਵਾ, ਉਹਦੇ ਵਿੱਚੋਂ ਆਇਆ ਨੰਬਰ ਜਿਹੜਾ,
ਹੂੰ ਹੂੰ
ਨਹੀਂ, ਗੱਲ ਗੱਲ
ਪਰ ਇਹ ਗਲਤ ਆ ਜਿਹੜਾ ਬੱਸ ਤੇ ਨੰਬਰ ਲਾਇਆ ਉਹਨੇ।
ਹੂੰ
ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਗਲਤ ਨੰਬਰ ਹੈ?
ਇਹ ਸਾਡੇ ਕੋਲ ਮਸ਼ੀਨ ਆ ਜਿਹੜੀ,
ਹੂੰ
ਅੱਛਾ ਜੀ,
ਉਹਦੇ ਵਿੱਚ ਪਾਈ ਦਾ ਸਾਰਾ ਡਾਟਾ ਆ ਜਾਂਦਾ।
ਹੂੰ
ਅੱਛਾ ਜੀ,
ਇੱਕ ਬੱਚੇ, ਇੱਕ ਮਿੰਟ ਮਾੜਾ ਜਿਹਾ ਮੈਂ ਬੱਚਿਆਂ ਦੀ ਗਿਣਤੀ ਕਰ ਲੈਣ ਦੋ।
ਸਰ, ਬੱਚੇ ਵੀ ਓਵਰਲੋਡ ਭਰੇ ਪਏ।
ਆਠ ਬੱਚੇ ਦੇ ਅੰਦਰ ਬੈਠੇ ਆ ਤੇ ਆ ਬਾਹਰ ਜਿਹੜੇ ਵੇਖੋ
ਹੂੰ ਹੂੰ ਕਿਉਂਕਿ ਇੰਨੀ ਗਰਮੀ ਹੈ, ਗਰਮੀ ਓਵਰਲੋਡ ਜਿਹੜੀ ਬੱਸ ਭਰੀ ਵੀ ਬੱਚਿਆਂ ਦੇ।
ਕਿੰਨੇ ਆ ਮੈਡਮ, ਤੇ ਆ ਕਿੰਨੇ ਆ?
ਜਿਹੜੀ ਕੰਪਨੀ ਦੀ ਬੱਸ ਹੈਗੀ ਹੈ ਸਰ, ਜਿਹੜੀ ਬੱਸ ਕੰਪਨੀ ਦੀ ਬੱਸ ਹੈਗੀ ਹੈ ਉਹਨਾਂ ਵੱਲ।
ਦੇਖੋ ਜੀ, ਇਕਿਆਸੀ ਬੱਚੇ ਭਾਏ ਇਦਾਂ,
ਹੂੰ
ਤੇ ਕਿੰਨੇ ਬੱਚਿਆਂ ਦੀ ਜਗ੍ਹਾ ਜੀ?
ਇਕਾਸੀ ਇਕਾਸੀ ਬੱਚੇ ਭਾਏ ਆ ਜਿਹੜੇ ਕਿ ਬੱਸ ਦੇ ਵਿੱਚ ਕਿੰਨੇ ਸੀ? ਡਰਾਈਵਰ ਕਿੱਥੇ ਦਾ
ਉਧਰ ਆ। ਅੱਛਾ ਜੀ, ਕਿੰਨੇ ਬੱਚੇ ਬਿਠਾ ਸਕਦੇ ਬੱਸ ਦੇ ਵਿੱਚ?
ਕਿਹੜਾ ਡਰਾਈਵਰ ਜੀ?
ਉਹ ਡਰਾਈਵਰ?
ਉਧਰ ਆ ਜਾਓ, ਉਧਰ ਜਨਾਬ, ਉਧਰੋਂ ਖੜੇ ਆ ਜਾਓ। ਦੇਖ ਸਕਦੇ ਤਸਵੀਰਾਂ ਦਿਖਾ ਰਹੇ ਹਾਂ ਜਿਹੜੇ ਕਿ ਟੋਟਲ ਕਿੰਨੇ ਬੱਚੇ ਬਿਠਾਏ ਜੀ ਬੱਸ ਦੇ ਉੱਤੇ?
ਇਹ ਮੈਡਮ ਤੁਹਾਡੀ, ਇੱਧਰ ਆਓ ਜੀ ਡਰਾਈਵਰ ਸਾਹਿਬ, ਇੱਧਰ ਆਓ।
ਆ ਬਿਲਕੁਲ ਆ ਡਰਾਈਵਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ।
ਇੱਕ ਮਿੰਟ, ਇੱਕ ਮਿੰਟ,
ਹਾਂਜੀ ਹਾਂਜੀ, ਕਰੋ ਕਰੋ ਗੱਲ ਕਰੋ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕਿੰਨੇ ਬੱਚੇ ਲਾਓਗੇ ਇਹਦੇ ਵਿੱਚ?
ਇਹਦੇ ਵਿੱਚ ਇਹ ਬਵੰਜਾ ਸੀਟਰ ਆ ਜੀ ਸਕੂਲ ਵਾਲਾ, ਬਵੰਜਾ ਸੀਟਰ। ਹੁਣ ਜੇ ਨਿਆਣੇ ਹੈਗੇ ਆ ਜ਼ਿਆਦਾ ਆ,
ਇਹਦੇ ਵਿੱਚ ਇਕਿਆਸੀ ਬੱਚੇ ਆ।
ਜਿਹੜਾ ਆਪਣਾ ਹੁਣ ਰਾਮਪੁਰ ਤੱਕ ਰੂਟ ਆ, ਇਹ ਜਿਹੜੇ ਰਾਮਾ ਚੌਂਕ ਦੇ ਵਿੱਚ ਮੇਰੀ ਬਵੰਜਾ ਸੀਟਰ ਸੱਠ ਬਹਿ ਜਾਣੇ।
ਤੇਰੇ ਤੇਰੇ ਤੇਰੀ ਬਵੰਜਾ ਸੀਟਰ ਆ। ਲਓ ਜੀ ਡਰਾਈਵਰ ਦੇ ਬਿਆਨ, ਬਵੰਜਾ ਸੀਟਰ ਬੱਸ ਆ, ਬਵੰਜਾ ਬੱਚੇ ਬਹਿ ਸਕਦੇ ਆ।
ਹੂੰ
ਤੇ ਜਿਹੜੇ ਕਿ ਬੱਚੇ ਜਿਹੜੇ ਇਸ ਟਾਈਮ ਬੈਠੇ ਆ ਬੱਸ ਦੇ ਵਿੱਚ, ਮੈਂ ਗਿਣਤੀ ਕੀਤੀ ਆ, ਇਕਾਸੀ ਬੱਚੇ।
ਲੇਕਿਨ ਸਕੂਲ ਕਿੰਨੇ ਬੱਚੇ ਆ ਟੋਟਲ?
ਹੂੰ
ਤੇ ਇੱਕ
ਜਿਹੜੀ ਇਕਿਆਸੀ ਬੱਚੇ ਹੈਗੇ,
ਹਾਂ,
ਬੱਚੇ ਵੀ ਓਵਰਲੋਡ ਹੈ, ਦੂਜਾ ਨੰਬਰ ਵੀ ਗਲਤ ਲੱਗਾ ਹੋਇਆ।
ਇੱਕ ਨੰਬਰ ਵੀ ਗਲਤ ਲੱਗਾ ਵਾ, ਬੱਚੇ ਵੀ ਓਵਰਲੋਡ ਆ
ਬਵੰਜਾ ਸੀਟਰ ਹੈਗੀ ਆ ਜੀ, ਸੱਠ ਜਾਣੇ ਬਹਿ ਜਾਂਦੇ ਤਕਰੀਬਨ ਇਹਦੇ ਵਿੱਚ।
ਨਾ, ਬਵੰਜਾ ਤਾਂ ਬਵੰਜਾ ਹੀ ਬਹਿਣਗੇ।
ਭਾਜੀ, ਬਵੰਜਾ ਸੀਟਾਂ ਤੇ ਬਵੰਜਾ ਹੀ ਬੈਠਣਗੇ।
ਸਰ ਇੱਕ ਸਵਾਲ ਹੋਰ ਹੈਗਾ ਜੀ, ਇਹ ਬੱਸ ਦਾ ਜਿਹੜਾ ਨੰਬਰ ਹੈ ਇਹ ਬਾਈਕ ਨੰਬਰ ਕਿੱਦਾਂ ਲੱਗ ਗਿਆ ਜੀ ਇੱਥੇ?
ਮਾਲਕ ਨੂੰ ਪਤਾ, ਆਪਾਂ ਨੂੰ, ਅਸੀਂ ਤਾਂ ਡਰਾਈਵਰ ਆ,
ਕੌਣ ਮਾਲਕ
ਨਹੀਂ ਡਰਾਈਵਰ ਤੁਸੀਂ
ਅਸੀਂ ਤਾਂ
ਕੌਣ ਹੈ?
ਜਦੋਂ
ਦਿਹਾੜੀਦਾਰ ਆ।
ਮਾਲਕ ਕੌਣ ਹੈ ਯਾਰ?
ਰਿਸਪੌਂਸਿਬਿਲਟੀ ਤਾਂ ਤੁਹਾਡੀ ਬਣਦੀ ਨਾ, ਗੱਡੀ ਤਾਂ ਤੁਸੀਂ ਚਲਾ ਰਹੇ ਨਾ।
ਮਾਲਕ ਨਹੀਂ ਨਾ, ਮਾਲਕਾਂ ਨੇ ਹੁਣ ਵਰਦੀ ਦੇਣੀ, ਮਾਲਕਾਂ ਨੇ ਸਾਰਾ ਕੁਝ ਦੇਣਾ ਵੀਰੇ, ਨਹੀਂ ਇਦਾਂ ਨਹੀਂ ਨਾ
ਵਿੱਕੀ ਭਾਜੀ,
ਸਰ
ਕੰਮ।
ਤੁਸੀਂ ਇੱਧਰ ਨੂੰ ਹੋ ਜਾਓ।
ਸਰ ਤੁਸੀਂ ਗੱਡੀ ਚਲਾ ਰਹੇ ਹੋ, ਨੰਬਰ ਗਲਤ ਲੱਗਾ ਹੈ।
ਹਾਂਜੀ ਹਾਂਜੀ। ਨਹੀਂ, ਉਹ ਸਾਨੂੰ ਤਾਂ ਨੰਬਰ ਦਾ ਪਤਾ ਨਹੀਂ। ਹੁਣ ਮੈਂ ਜਿੱਦਾਂ ਹੁਣ ਅੱਜ ਆਇਆ, ਮੈਨੂੰ ਤਾਂ ਇਹ ਪਤਾ ਨਹੀਂ ਇਹਦੇ ਤੇ ਕਿਹੜਾ ਡਾਕੂਮੈਂਟ ਚੱਲ ਰਿਹਾ ਨਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਕੂਲ 'ਚ ਕੰਮ ਕਰਦੇ ਹੋਏ?
ਮੈਨੂੰ ਇੱਥੇ ਹੋ ਗਿਆ ਜੀ ਛੇ ਮਹੀਨੇ ਹੋਏ ਸਰ।
ਛੇ ਮਹੀਨੇ। ਤੇ ਛੇ ਮਹੀਨਿਆਂ ਦੇ ਵਿੱਚ ਤੁਸੀਂ ਕੁਝ ਵੈਰੀਫਿਕੇਸ਼ਨ ਨਹੀਂ ਕੀਤੀ ਕਿ ਇਹ ਨੰਬਰ?
ਸਰ, ਇਹੀ ਬੱਸ ਤੁਸੀਂ ਚਲਾ ਰਹੇ ਹੋ?
ਵੈਰੀਫਿਕੇਸ਼ਨ ਉਹ ਕਹਿੰਦੇ ਆ ਨੰਬਰ ਪਲੇਟ ਆ ਜਾਣੀ ਆ, ਹੁਣ ਆਹ ਸਰਕਾਰੀ ਕੰਮ ਚੱਲਣ ਨਹੀਂ ਡਏ। ਮੇਰਾ ਤਾਂ ਹੁਣ ਲਾਇਸੈਂਸ ਨੂੰ ਫੋਟੋ ਕਰਾਈ ਨੂੰ, ਮੇਰੇ ਕੋਲ ਲਾਇਸੈਂਸ ਵਾ, ਚਾਰ ਮਹੀਨੇ ਹੋ ਗਏ ਮੇਰੀ ਫੋਟੋ ਹੋਈ ਨੂੰ, ਹਾਲੇ ਤੱਕ ਮੈਨੂੰ ਲਾਇਸੈਂਸ ਨਹੀਂ ਮਿਲਿਆ।
ਆਈਡੀ ਥੋੜਾ ਥੱਲੇ ਕਰ ਲਓ ਮੈਡਮ।
ਸਰਕਾਰੀ ਡਾਕੂਮੈਂਟ ਦਾ ਪ੍ਰੋਬਲਮ ਆ ਨਾ, ਹੁਣ ਅਸੀਂ ਕੀ ਕਰੀਏ?
ਅੱਛਾ, ਇਹ ਫੇਰ ਤੇ ਨਾ ਤੁਹਾਡਾ ਲਾਇਸੈਂਸ ਤੁਹਾਡੇ ਕੋਲ ਆ,
ਨਾਮ ਕੀ ਹੈ ਜੀ ਤੁਹਾਡਾ?
ਨਹੀਂ, ਲਾਇਸੈਂਸ ਮੇਰੇ ਕੋਲ ਆ,
ਨਾਮ
ਤੁਸੀਂ ਹੁਣੇ ਕਿਹਾ
ਉਹਦੀ
ਕੀ ਹੈ ਜੀ ਤੁਹਾਡਾ?
ਨਾ
ਕਾਪੀ ਆ ਮੇਰੇ ਕੋਲ।
ਨਾਮ ਕੀ ਹੈ ਤੁਹਾਡਾ?
ਉਹਦੇ ਕਾਪੀ ਤੁਹਾਡੇ ਕੋਲ ਲਾਇਸੈਂਸ ਦੀ।
ਮੇਰਾ ਨਾਮ ਰਾਜਵਿੰਦਰ, ਮੈਂ ਜਲੰਧਰ ਦਾ ਹੀ ਹਾਂ।
ਦੂ- ਦੂ- ਕਿੱਥੇ ਦੇ ਰਹਿਣ ਵਾਲੇ?
ਅੱਛਾ, ਬੱਸ ਦੇ ਵਿੱਚ ਜਿਹੜੇ ਓਵਰਲੋਡਡ ਬੱਚੇ ਬਿਠਾਏ ਹੋਏ ਆ, ਉਹਦੀ ਜ਼ਿੰਮੇਵਾਰੀ, ਕੱਲ ਨੂੰ ਕੋਈ ਹਾਦਸਾ ਹੋ ਜਾਂਦਾ ਹੈ, ਕੌਣ ਜ਼ਿੰਮੇਵਾਰੀ?
ਨਹੀਂ, ਦੇਖੋ ਉਹਦੀ ਮੈਂ ਦੇਖੋ ਇਹ ਗੱਲ ਦੀ ਪਹਿਲਾਂ ਸਕੂਲ ਮੈਨੇਜਮੈਂਟ ਨੂੰ ਆਪਾਂ ਕਹੀਓ ਆ, ਠੀਕ ਹੈ ਨਾ? ਕੱਲ ਨੂੰ ਉਹ ਗੱਲਬਾਤ ਕਰਨਗੇ ਪ੍ਰਿੰਸੀਪਲ।
ਇਹ ਸਕੂਲ ਵਾਲਿਆਂ ਨੇ ਕਿਹਾ ਹੈਗਾ ਵੀ ਬਵੰਜਾ ਸੀਟਾਂ ਤੇ ਇਕਿਆਸੀ ਬੱਚੇ ਬਾਹਰ।
ਨਹੀਂ, ਦੇਖੋ ਜੀ, ਸਕੂਲ ਵਾਲਿਆਂ ਨੂੰ ਜਿਹੜੇ ਬੱਚੇ ਕਹਿਣਗੇ ਅਸੀਂ ਤੁਹਾਨੂੰ ਛੇ ਟਾਈਮ ਨਾਲ ਜਾ ਉਹ ਬੱਚੇ ਆਪ ਧੱਕੇ ਨਾਲ
ਠੀਕ ਹੈ। ਮੈਡਮ, ਆਈਡੀ ਥੱਲੇ ਕਰ ਲਓ ਮਨੂ ਮੈਡਮ।
ਨਹੀਂ, ਇਹਦੇ ਇਹਦੇ ਨਾਲ ਵੀ ਤੁਸੀਂ ਅਲਾਉ ਕਰ ਦਿੰਦੇ ਹੋ ਵੀ ਬਵੰਜਾ ਸੀਟਰ ਤੇ ਇਕਿਆਸੀ ਬੰਦੇ, ਇਕਿਆਸੀ ਬੰਦੇ ਤਾਂ ਤੁਸੀਂ ਬਿਠਾਏ ਹੋਏ ਨਾ।
ਕਹਿੰਦੇ। ਨਹੀਂ, ਅਸੀਂ ਨਹੀਂ ਲੋਕ ਕਰਦੇ, ਅਸੀਂ ਤਾਂ ਇੱਥੇ ਹੁਣ। ਨਹੀਂ ਨਹੀਂ, ਚਲੋ ਠੀਕ ਆ, ਉਹ ਹੁਣ ਸਕੂਲ ਮੈਨੇਜਮੈਂਟ ਨਾਲ ਤੁਸੀਂ ਗੱਲ ਕਰੋ, ਆ ਲਾਗੇ ਸਕੂਲ ਆ, ਜਾ ਕੇ ਗੱਲ
ਪਤਾ ਸਕੂਲ ਨਹੀਂ, ਬ- ਬੱਚੇ ਤਾਂ ਤੁਹਾਡੀ ਬੱਸ
ਆਈ ਰਿਸਪੌਂਸਿਬਿਲਟੀ ਤੁਹਾਡੀ ਬਣਦੀ ਹੈ ਨਾ।
ਤਸਵੀਰਾਂ ਦੇਖ ਸਕਦੇ ਹੋ ਤਾਂ ਜਾ ਕੇ ਗੱਲ ਕਰੋ ਸਕੂਲ ਮੈਨੇਜਮੈਂਟ ਨਾਲ ਯਾਰ।
ਸਰ, ਕਿੱਦਾਂ ਦੇਖਦੇ ਹੋ ਕਿ ਜਿਹੜਾ
ਮੇਰਾ ਨਾਮ ਹੈਗਾ ਜੀ sub inspector Sukhjinder Singh, ਜ਼ੋਨ ਇੰਚਾਰਜ ਚਾਰ ਨੰਬਰ।
sir, ਇਹ ਮੈਟਰ ਕੀ ਹੋਇਆ ਹੈ?
ਇਹ ਬੱਸਾਂ ਸੀਨੀਅਰ ਅਫਸਰਾਂ ਨੂੰ ਸਾਨੂੰ ਮਤਲਬ ਹੁਕਮ ਹੋਇਆ ਵੀ ਨਾਕਾ ਲਾ ਕੇ ਤੇ ਬੱਸਾਂ ਦੇ ਬੱਚੇ ਚੈੱਕ ਕਰੋ ਵੀ ਕਿੰਨੇ ਕਿੰਨੇ ਬੱਚੇ ਬੈਠੇ ਆ ਗੱਡੀਆਂ 'ਚ, ਔਰ ਗੱਡੀਆਂ ਦੇ ਨੰਬਰ ਸਹੀ ਦੇਖੋ ਵੀ ਸਹੀ ਨੇ।
ਜੀ।
ਜਦੋਂ ਇਹ ਬੱਸ ਦਾ ਅਸੀਂ ਨੰਬਰ ਚੈੱਕ ਕੀਤਾ, ਇਹ ਜਿਹੜਾ ਵਾ ਇਹ ਮੋਟਰਸਾਈਕਲ ਦਾ ਨੰਬਰ ਲੱਗਾ ਇਹਨੂੰ। ਜਦੋਂ ਡਰਾਈਵਰ ਨਾਲ ਗੱਲ ਕੀਤੀ, ਕਹਿੰਦਾ ਮੈਨੂੰ ਇਹਦੇ ਬਾਰੇ ਪਤਾ ਨਹੀਂਗਾ, ਇਹ ਮਾਲਕ ਨੂੰ ਪਤਾ ਵਾ। ਮਾਲਕ ਦੇ ਨਾਲ ਗੱਲ ਕੀਤੀ, ਉਹਨੂੰ ਆਂਦਾ ਮੈਂ ਤੁਹਾਨੂੰ ਇਹਦੇ ਕਾਗਜ਼ ਇੱਥੇ ਜਮ੍ਹਾਂ ਵਾ ਜੀ। ਮੈਂ ਕਿਹਾ ਨੰਬਰ ਦੱਸੋ ਸਹੀ, ਅਸੀਂ ਚੈੱਕ ਕਰ ਲੈਂਦੇ ਆ। ਉਹ ਜਦੋਂ ਦੁਬਾਰਾ ਨੰਬਰ ਉਹਨਾਂ ਪਾਇਆ, ਫੇਰ ਗਲਤ ਆਇਆ। ਫੇਰ ਕਿਸੇ ਹੋਰ ਬਾਈਕ ਦਾ ਆ ਗਿਆ। ਫੇਰ ਉਹਨੂੰ ਕਿਹਾ ਵੀ ਇਹ ਤੇਰਾ ਨੰਬਰ ਜਿਹੜਾ ਗਲਤ ਆ। ਫੇਰ ਉਹਨੇ ਦੁਬਾਰਾ ਜਿਹੜਾ ਇਹਦਾ ਸਹੀ ਨੰਬਰ ਪਾਇਆ ਸਾਨੂੰ, ਜਿਹੜਾ ਕਿ ਇਹਦਾ ਮੈਂ ਇੱਕ ਨੰਬਰ ਪਲੇਟ ਦਾ, ਬੱਚਿਆਂ ਦਾ ਓਵਰਲੋਡ, ਡਰਾਈਵਰ ਦੀ ਵਰਦੀ ਦਾ ਤੇ ਆਪਣੇ ਓਵਰਲੋਡ ਦਾ, ਇਹਦਾ ਮੈਂ ਚਲਾਨ ਭਰਤਾ।
ਸਰ, ਸਿਰਫ ਚਲਾਨ ਕੱਟ ਕੇ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਕਿ ਐਡੀ ਵੱਡੀ ਅਣਗਹਿਲੀ ਹੈ ਇਹ, ਤੇ ਕਿਸੇ ਜੇ ਕਿਸੇ ਆਮ ਅ, ਗੱਡੀ ਦੇ ਉੱਤੇ ਨੰਬਰ ਲੱਗਾ ਹੁੰਦਾ, ਫਿਰ ਤੁਸੀਂ ਉਹ ਗੱਡੀ ਇੰਪਾਊਂਡ ਕਰਦੇ ਜਾਂ ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਕਰਦੇ, ਲੇਕਿਨ ਕਿਤੇ ਨਾ ਕਿਤੇ ਤੁਸੀਂ ਕਹਿ ਰਹੇ ਹੋ ਚਲਾਨ ਕੱਟ ਕੇ ਇਹਨਾਂ ਦੇ ਹੱਥ 'ਚ ਫੜਾ ਦਿੱਤੇ, ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਵੀ ਬ- ਬੜੀ ਵੱਡੀ ਗਲਤੀ ਕਰ ਰਹੇ ਹੋ?
ਹੈ ਤੇ ਨਗੇਲੀ ਹੈ ਜੀ, ਹੈ ਗਲਤ ਆ ਜੀ, ਹੈ ਗਲਤ ਆ।
ਹਾਂਜੀ,
ਗੱਡੀ ਮੈਨੂੰ ਤਾਂ ਕੀ, ਮੈਂ ਬਾਉਂਡ ਕਰ ਦੇਣਾ, ਮੈਂ ਤੇ ਬੱਚਿਆਂ ਦਾ ਕਰਕੇ ਵੀ ਬੱਚੇ ਖਰਾਬ ਹੋਣਗੇ, ਗਰਮੀ ਜ਼ਿਆਦਾ ਵਾ।
ਤੇ ਬੱਚੇ ਤੇ ਅੱਗੇ ਹੀ ਓਵਰਲੋਡ ਹੈ, ਜਦੋਂ ਬਵੰਜਾ ਦੀ ਥਾਂ ਤੇ ਅੱਸੀ।
ਵੀ ਪੁੱਛੋ, ਦੇਖੋ ਆਰਸੀ ਜਿਹੜੀ ਹੈ ਨਾ, ਆਰਸੀ ਜਿਹੜੀ ਹੈ ਉਹ ਤੇ ਕਰ ਹੀ ਦਿੱਤਾ ਉਹਦਾ ਚਲਾਨ ਜੀ, ਉਹਦਾ ਜੁਰਮਾਨਾ ਭਰੇਗਾ ਉਹ।
ਹੂੰ,
ਓਵਰਲੋਡਿੰਗ ਦਾ ਉਹ ਜੁਰਮਾਨਾ ਭਰੇਗਾ ਆਪੇ। ਜਿਹੜੇ ਅਸੀਂ ਓਵਰਲੋਡ ਬੱਚੇ ਗਿਣੇ ਆ, ਉਹਦਾ ਜੁਰਮਾਨਾ ਭਰੇਗਾ ਉਹ।
ਠੀਕ ਹੈ।
ਜਦੋਂ ਕਿਤੇ ਆਮ ਪਰਸਨ ਦੀ ਕਿਤੇ ਗੱਡੀ ਹੁੰਦੀ, ਉਹਦੇ 'ਚ ਛੇ ਮੈਂਬਰ ਬੈਠੇ ਹੁੰਦੇ ਤੇ ਉਹਨਾਂ ਨੂੰ ਵੀ ਇਦਾਂ ਹੀ ਕੀਤਾ ਜਾਣਾ ਚਾਹੀਦਾ। ਇਹ 'ਚ।
ਉਦਾਂ ਮੈਂ ਤੇ ਉਦਾਂ ਕਰਦਾ, ਮੈਂ ਆਪਣੀ ਡਿਊਟੀ 'ਚ ਉਦਾਂ ਹੀ ਕਰਦਾ।
ਸਰ, ਇੱਕ ਸਵਾਲ ਹੋਰ ਹੈਗਾ ਕਿ ਲਾਪਰਵਾਹੀ ਜਿਹੜੀ ਡਰਾਈਵਰ ਦੀ ਨਹੀਂ ਹੈਗੀ?
ਦੂਸਰੇ ਦਾ ਨਹੀਂ ਮੈਨੂੰ ਪਤਾ।
ਛੇ ਮਹੀਨੇ ਹੋ ਗਏ, ਚਲੋ ਕੰਮ ਕਰ ਰਿਹਾ ਜੇ, ਸਕੂਲ ਦੀ ਬੱਸ ਚਲਾ ਰਿਹਾ, ਉਹਨੂੰ ਇੰਨਾ ਵੀ ਨਹੀਂ ਪਤਾ ਲੱਗ ਰਿਹਾ ਕਿ ਨੰਬਰ ਪਲੇਟ ਕਾਦੀ
ਲਗਭਗ ਛੇ ਮਹੀਨੇ ਹੋ ਗਏ ਕਹਿੰਦੇ।
ਉਹਨੂੰ ਵੇਖੋ ਜੀ, ਡਰਾਈਵਰ ਨੂੰ ਪੁੱਛਿਆ ਗਿਆ ਕਿ ਤੈਨੂੰ ਪਹਿਲਾਂ ਤੋਂ ਇਹ ਪੁੱਛਿਆ ਵਰਦੀ ਪਾਈ ਤੂੰ?
ਲੱਗੀ ਪਿੱਛੇ ਜੀ ਅੱਗੇ?
ਹੂੰ।
ਕਹਿੰਦਾ ਮੈਨੂੰ ਵਰਦੀ ਮਿਲੀ ਨਹੀਂ, ਮੈਨੂੰ ਮਾਲਕ ਨੇ ਵਰਦੀ ਲੈ ਕੇ ਦੇਣੀ, ਮੈਨੂੰ ਨਹੀਂ ਮਿਲੀ। ਠੀਕ ਹੈ, ਆ ਜਿਹੜਾ ਕਿਹੜਾ ਨਹਿਰੂ ਗਾਰਡਨ ਸਕੂਲ ਆ, ਠੀਕ ਹੈ ਜੀ।
ਸਕੂਲ ਕਿਹੜਾ ਹੈ? ਹੂੰ
ਫੇਰ ਉਹਨੂੰ ਪੁੱਛਿਆ ਵੀ ਤੂੰ ਨੰਬਰ ਪਲੇਟ ਕਿਉਂ ਨਹੀਂ ਲਾਈ? ਕਹਿੰਦਾ ਜੀ ਨੰਬਰ ਪਲੇਟ ਦੀ ਆਈ ਨਹੀਂ ਹੈ, ਗੱਡੀ ਨਵੀਂ ਹੈ ਜੀ।
ਹੂੰ,
ਜਦੋਂ ਇਹਦੀ ਫਿਰ ਮੈਂ ਡਿਗਿਆਈ ਨਾ ਚੈੱਕ ਕੀਤਾ ਤੇ ਫਿਰ ਆਹ ਕੁਝ ਨਿਕਲਿਆ।
ਠੀਕ ਹੈ ਜੀ, ਠੀਕ ਹੈ।
ਅ, ਬਿਲਕੁਲ ਤੁਹਾਨੂੰ ਦੱਸ ਦਈਏ ਕਿ ਬਾਰਾਂ ਸੀਟਾਂ ਜਿਹੜੀ ਬੱਸ ਹੈਗੀ ਆ, ਸਕੂਲ ਬੱਸ ਨਹਿਰੂ ਗਾਰਡਨ ਸਕੂਲ ਦੀ ਬੱਸ ਦੱਸੀ ਜਾ ਰਹੀ ਹੈ।
ਬਿਲਕੁਲ ਹੈ, ਸਾਂਝੀਆਂ ਕਰ ਰਹੇ ਤੁਸੀਂ ਦੇਖ ਸਕਦੇ ਹੋ ਇੱਕ ਵੱਡੀ
ਆਹ ਦੇਖੋ ਜੀ, ਜਿਹੜਾ ਨੰਬਰ ਇੱਕ ਵਾਰੀ ਤੁਸੀਂ ਧਿਆਨ ਨਾਲ ਦੇਖ ਲਓ, ਇਹ ਨੰਬਰ ਜਿਹੜਾ ਗਲਤ ਨੰਬਰ ਲੱਗਾ ਹੋਇਆ ਹੈ,
ਨੰਬਰ ਵੀ ਜਿਹੜਾ ਕਿ ਗਲਤ ਲੱਗਾ ਹੋਇਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਈਕ ਦਾ ਨੰਬਰ ਜਿਹੜਾ ਕਿ ਲੱਗਾ ਹੋਇਆ, ਜਿਹੜੇ ਬੱਚੇ ਵੀ ਗਰਮੀ ਦੇ ਵਿੱਚ ਪਰੇਸ਼ਾਨ ਹੁੰਦੇ ਹੋਏ ਦਿਖਾਈ ਦੇ ਰਹੇ ਨੇ।
ਬਾਈਕ ਦਾ ਨੰਬਰ ਜਿਹੜਾ ਲੱਗਾ ਹੋਇਆ ਬੱਸ ਤੇ।
ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਸ਼੍ਰੀ ਰਾਮ ਚੌਕ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦੀ ਗਿਣਤੀ ਵੀ ਓਵਰਲੋਡ ਆ।
ਮੈਡਮ ਮੈਡਮ
ਦੇਖ ਸਕਦੇ ਹੋ ਕਿ ਬੱਚਿਆਂ ਨੂੰ ਕਿਵੇਂ
ਮੈਡਮ ਇੱਕ ਮਿੰਟ ਆਈਓ ਥੱਲੇ, ਇੱਕ ਮਿੰਟ ਆਓ, ਗੱਲ ਗੱਲ ਥੱਲੇ ਆਜੋ ਦੋ ਮਿੰਟ, ਤੁਸੀਂ ਦੋ ਮਿੰਟ 'ਚ ਆਜੋ ਥੱਲੇ,
ਮੈਂ ਸਰ ਗੱਲ ਕਰ ਚੁੱਕੀ ਹਾਂ ਉਹਨਾਂ ਨਾਲ, ਮੈਂ ਗੱਲ ਕਰ
ਸਕੂਲ ਦੇ ਬੱਚਿਆਂ ਨੂੰ ਭਰਿਆ ਹੋਇਆ, ਜਿੱਥੇ ਬਵੰਜਾ
ਗੱਲ ਤੇ ਕਰ ਲਓ, ਆਜੋ ਇੱਕ ਮਿੰਟ
ਏਦਾਂ ਹੀ ਕਰ ਦੋ ਕੈਮਰਾ,
ਸੀਟਾਂ ਨੇ,
ਆਜੋ ਇੱਥੇ।
ਏਦਾਂ ਹੀ ਕਰ ਦੋ ਕੈਮਰਾ।
ਲੇਕਿਨ
ਤੁਸੀਂ ਇੱਥੇ ਕਰ ਲਓ। ਹਾਂਜੀ, ਬੋਲੋ ਪਲੀਜ਼।
ਮੈਡਮ ਨਹੀਂ, ਤੁਸੀਂ ਵੀ ਮਾੜਾ ਦੱਸ ਦਿਓ ਕਿ ਬੱਸ ਦੇ ਵਿੱਚ ਜਿਹੜਾ ਬਵੰਜਾ ਸੀਟਰ ਜਿਹੜੀ ਬੱਸ ਹੈ, ਤੁਸੀਂ ਇੰਨੇ ਬੱਚੇ ਲੋਡ ਕਰਕੇ।
ਹਾਂਜੀ, ਬੋਲੋ। ਸਰ, ਅਸੀਂ ਬੱਚਿਆਂ ਨੂੰ ਬਥੇਰਾ ਕਹੀਦਾ ਆ ਵੀ ਗਰਮੀ ਆ, ਵੀ ਤੁਸੀਂ ਬੈਠ ਕੇ ਹੀ ਜਾਓ, ਪਰ ਬੱਚੇ ਐਸੇ ਮੈਂ ਬਿਲਕੁਲ ਕਹਿਣਾ ਨਹੀਂ ਮੰਨਦੇ।
ਹਾਂ
ਕਹਿ ਦਿੰਦੇ, ਨਹੀਂ ਮੈਮ, ਅਸੀਂ ਜਾਣਾ ਆ, ਸਾਡੇ ਪੇਰੈਂਟਸ ਸਾਡੇ ਵੇਟ ਕਰਦੇ ਹੋਣੇ ਆ ਇਦਾਂ।
ਹੂੰ ਹੂੰ
ਅਸੀਂ ਬਹੁਤ ਵਾਰੀ ਇਹਨਾਂ ਨੂੰ ਕਿਹਾ ਆ, ਮੈਂ ਬਲਕਿ ਲਿਸਟ ਨਾਲ ਵੀ ਕਰਦੀ ਆ ਬੱਚਿਆਂ ਨੂੰ ਵੀ ਬੈਠੋ।
ਹੂੰ ਤੇ ਮੈਜ਼ਰਮੈਂਟ ਫੇਲ ਹੈਗੀ ਹੈ ਫਿਰ ਸਕੂਲ ਦੀ, ਜੇ ਇਦਾਂ ਬੱਸਾਂ ਬੱਸਾਂ ਦੇ ਵਿੱਚ ਬੱਚੇ ਲੋਡ ਕਰਨਗੇ, ਕਿਉਂਕਿ ਦੇਖੋ ਅੱਗੇ ਗਰਮੀ ਬੜੀ ਹੈਗੀ ਹੈ।
ਇੱਕ ਗਰਮੀ ਬਹੁਤ ਆ ਮੈਡਮ, ਉੱਤੋਂ ਕੋਈ ਨਾ ਕੋਈ ਕੋਈ ਨਾ ਕੋਈ ਜੇ ਕੋਈ ਨਾ ਕੋਈ ਕੋਈ ਹਾਦਸਾ ਕੋਈ ਹਾਦਸਾ ਹੋ ਜਵੇ, ਕੌਣ ਜ਼ਿੰਮੇਵਾਰ?
ਸਰ, ਮੈਂ ਵੀ ਸਮ- ਅਸੀਂ ਵੀ ਸਮਝਦੇ ਆ ਸਰ, ਪਰ ਬੱਚੇ ਦੇਖੋ ਬਿਲਕੁਲ ਨਹੀਂ ਸਮਝਦੇ।
ਕੌਣ ਜ਼ਿੰਮੇਵਾਰ ਹੈਗਾ?
ਸਰ, ਅਸੀਂ ਵੀ ਅਸੀਂ ਵੀ ਇਹੀ ਕਹਿ ਰਹੇ ਹਾਂ, ਪਰ ਬੱਚੇ ਨਹੀਂ ਸਮਝਦੇ ਇਸ ਗੱਲ ਨੂੰ। ਬੱਚੇ ਬਲਕਿ ਸਾਨੂੰ ਕਹਿ ਦਿੰਦੇ ਆ ਵੀ ਸਾਨੂੰ ਲੈ ਕੇ ਨਹੀਂ ਜਾਂਦੇ। ਅਸੀਂ ਬਲਕਿ ਦੇਖੋ ਅੱਜ ਛੋਟੇ ਬੱਚੇ ਬਿਠਾਏ ਆ ਪਹਿਲਾਂ, ਪਰ ਫੇਰ ਵੀ ਵੱਡੇ ਬੱਚੇ ਕਹਿੰਦੇ, ਨਹੀਂ, ਅਸੀਂ ਜਾਣਾ ਹੈ। ਹੁਣ ਅਸੀਂ ਕੀ ਕਰ ਸਕਦੇ ਹਾਂ?
ਕਿਉਂਕਿ ਰੋਡਵੇ ਰੋਡਵੇ ਬੱਸ ਥੋੜਾ ਨਹੀਂ ਹੈਗੀ ਜਿਹੜੇ ਇਦਾਂ ਬੱਚੇ ਖੜੇ ਹੋ ਕੇ ਜਾ ਰਹੇ ਨੇ ਗਰਮੀ ਦੇ ਵਿੱਚ।
ਆਈ ਨੋ, ਆਈ ਨੋ, ਪਤਾ ਹੈ ਰੋਡਵੇਜ਼ ਬੱਸ ਨਹੀਂ ਹੈਗੀ ਸਰ।
ਨਹੀਂ, ਤੁਹਾਡੇ ਕੋਲ ਹੋਰ ਬੱਸਿਸ ਅਵੇਲੇਬਲ ਨਹੀਂ ਹੈਗੀਆਂ ਜਿਹੜਾ ਤੁਸੀਂ ਓਵਰਲੋਡ ਬੱਚਿਆਂ ਨੂੰ
ਸਰ, ਬੱਸ ਬੱਸਾਂ ਤਾਂ ਮੈਮ ਬਹੁਤ ਹੈ, ਬੱਸਾਂ ਲੱਗੀਆਂ ਵੀ ਹੋਈਆਂ।
ਤੇ ਫੇਰ ਮੈਡਮ ਫੇਰ ਕਿੱਦਾਂ ਓਵਰਲੋਡ ਹੋ ਸਕਦੇ ਬੱਚੇ?
ਤੇ ਫਿਰ ਕੀ ਕਾਰਨ ਹੈ?
ਫੇਰ ਤੇ ਬਹਿ ਕੇ ਜਾਣਾ ਪਸੰਦ ਹੀ ਕਰਨਗੇ ਨਾ
ਸਰ, ਮੈਂ ਬੱਚੇ ਨਹੀਂ ਮੰਨਦੇ, ਇਹਨਾਂ ਨੂੰ ਕਹੀਦਾ ਹੈ ਵੀ ਤੁਸੀਂ ਸੈਕਿੰਡ ਰੂਟ 'ਚ ਆ ਜਾਓ, ਬੈਠ ਕੇ ਆਉਂਗੇ, ਪਰ ਬੱਚੇ ਨਹੀਂ ਮੰਨਦੇ, ਕਹਿ ਦਿੰਦੇ ਅਸੀਂ ਖੜੇ ਹੋ ਕੇ ਜਾਣਾ ਮਨਜ਼ੂਰ ਹੈ ਸਾਨੂੰ।
ਨਹੀਂ, ਕੋਈ ਕੋਈ ਸਟ੍ਰਿਕਟਨੈਸ ਨਹੀਂ ਵਰਤਦੇ ਕਿਉਂਕਿ ਬੱਚਿਆਂ ਦਾ ਸਵਾਲ।
ਹੁਣ ਅਸੀਂ ਸਟ੍ਰਿਕਟਨੈਸ ਕੀ ਕਰੀਏ? ਫਿਰ ਪੇਰੈਂਟਸ ਨੇ ਸਾਨੂੰ ਕਹਿਣਾ ਹੈ ਵੀ ਸਾਡੇ ਬੱਚਿਆਂ ਨੂੰ ਡਾਂਟਦੇ ਆ ਜਾਂ ਇਦਾਂ ਆ, ਹਨਾ।
ਮੈਡਮ। ਮੈਡਮ ਮੈਡਮ ਪਰ ਇੰਨੇ ਬੱਚੇ ਭਰ ਕੇ ਲੈ ਜਾਣਾ, ਕਿਤੇ ਕੋਈ ਵੱਡਾ ਹਾਦਸਾ ਹੋ ਜਾਵੇ ਫੇਰ ਵੀ ਤਾਂ ਸਕੂਲ ਜ਼ਿੰਮੇਦਾਰ ਹੋਏਗਾ।
ਹੁਣ ਜੇ ਇੱਕਦਮ ਹੋ ਗਿਆ।
ਲੇਕਿਨ ਤੁਸੀਂ ਕਿਤੇ ਨਾ ਕਿਤੇ
ਬਿਲਕੁਲ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਜਿਹੜਾ ਦੱਸਿਆ ਜਾ ਰਿਹਾ ਕਿ ਮੈਜ਼ਰਮੈਂਟ ਜਿਹੜੀ ਫੇਲ ਹੈ ਜੀ, ਜਿੱਥੇ ਦੇਖ ਸਕਦੇ ਹੋ ਬੱਸ ਤੇ ਜਿਹੜਾ ਫੇਰ ਦੱਸਦੇ ਆ ਕਿ ਨੰਬਰ ਨੰਬਰ ਜਿਹੜਾ ਲੱਗਾ ਮੋਟਰਸਾਈਕਲ ਦਾ। ਤਸਵੀਰਾਂ ਦੇਖ ਸਕਦੇ ਹੋ, ਮੋਟਰਸਾਈਕਲ ਦਾ ਜਿਹੜਾ ਨੰਬਰ ਲੱਗਾ ਹੋਇਆ ਤੇ ਇਹ ਡਰਾਈਵਰ ਹੁਣ ਲੈ ਕੇ ਜਾ ਰਹੇ ਮੌਕੇ ਤੇ ਬੱਸ, ਤੇ ਚਲਾਨ ਜਿਹੜਾ ਹੋ ਗਿਆ ਤੁਸੀਂ ਦੇਖ ਸਕਦੇ ਹੋ।
ਜ਼ਿਆਦਾ ਭਰਿਆ ਗਿਆ।
ਆ ਦੇਖੋ ਚਲਾਨ ਫੜਿਆ ਹੱਥ 'ਚ। ਸਰ ਕਰਤਾ ਜੀ ਚਲਾਨ, ਕਾਹਦਾ ਕਾਹਦਾ ਚਲਾਨ ਹੋਇਆ ਸਰ?
ਇਹਦਾ ਵਰਦੀ ਦਾ, ਨੰਬਰ ਪਲੇਟ ਦਾ, ਸੀਟ ਬੈਲਟ ਦਾ ਤੇ ਓਵਰਲੋਡ ਦਾ।
ਓਵਰਲੋਡ ਦਾ ਹੋ ਗਿਆ। ਤੇ ਗੱਡੀ ਬੌਂਡ ਨਹੀਂ ਕੀਤੀ ਜਾ ਰਹੀ ਕਿਉਂਕਿ ਚਲਾਨ ਭਰ ਦਿੱਤਾ ਆਨਲਾਈਨ।
ਗੱਡੀ ਬਾਉਂਡ ਨਹੀਂ ਦਿੱਤੀ, ਚਲਾਨ ਭਰਤਾ ਆਨਲਾਈਨ ਇਹਨਾਂ ਦਾ।
ਠੀਕ ਹੈ ਜੀ, ਬਿਲਕੁਲ ਦੇਖ ਸਕਦੇ ਹੋ ਜਿਹੜਾ ਚਲਾਨ ਹੈ ਆਨਲਾਈਨ ਜਿਹੜਾ ਭਰ ਦਿੱਤਾ ਗਿਆ ਹੈ।
ਤਸਵੀਰਾਂ ਤੁਹਾਨੂੰ ਦੱਸ ਦਈਏ ਇੱਕ ਵਾਰ ਫਿਰ ਜਿਹੜਾ ਕਿਹੜਾ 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 ਸਕੂਲ ਕਿਹੜਾ ਸਕੂਲ ਹੈ? ਨਹਿਰੂ ਗਾਰਡਨ ਸਕੂਲ ਦੀ ਜਿਹੜੀ ਬੱਸ ਹੈ, ਸ਼੍ਰੀ ਰਾਮ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਦੇਖ ਸਕਦੇ ਹੋ ਓਵਰਲੋਡ ਜਿਹੜੀ ਬੱਸ ਭਰੀ ਹੋਈ ਹੈ, ਇਕਿਆਸੀ ਬੱਚੇ ਜਿਹੜੇ ਭਰੇ ਹੋਏ ਆ ਤੇ ਬਵੰਜਾ ਸੀਟਰ ਜਿਹੜੀ ਬੱਸ ਹੈ। ਉਹ ਡਰਾਈਵਰ ਦਾ ਕਹਿਣਾ ਕਿ ਮੈਨੂੰ ਛੇ ਮਹੀਨੇ ਹੋ ਗਿਆ ਜਿਹੜਾ ਇਹ ਗੱਡੀ ਚਲਾਉਂਦੇ, ਪਰ ਮੈਨੂੰ ਨੰਬਰ ਪਲੇਟ ਦਾ ਇਸ ਬਾਰੇ ਨਹੀਂ ਪਤਾ, ਨਾ ਤੇ ਮੇਰਾ ਲਾਇਸੈਂਸ ਆਇਆ। ਪਰ ਜਿੱਥੇ ਪਿੱਛੇ ਦੇਖ ਸਕਦੇ ਹੋ ਪੂਰੀ ਓਵਰਲੋਡ ਹੈ ਬੱਸ, ਪੂਰੀ ਓਵਰਲੋਡ ਬੱਸ ਹੈ। ਤੇ ਜਿਹੜਾ ਉਹਨਾਂ ਵੱਲੋਂ ਜਿਹੜਾ ਵਰਦੀ ਦਾ ਚਲਾਨ ਤੇ ਔਰ ਜਿਹੜਾ ਓਵਰਲੋਡ ਚਲਾਨ ਹੈ, ਜਿਹੜਾ ਨੰਬਰ ਪਲੇਟ ਜਿਹੜੀ ਬਾਈਕ ਦੀ ਹੈ, ਉਹਦਾ ਵੀ ਜਿਹੜਾ ਚਲਾਨ ਕੀਤਾ ਗਿਆ ਹੈ। ਤੇ ਜਲੰਧਰ ਦੇ ਸ਼੍ਰੀ ਰਾਮ ਚੌਂਕ ਦੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਓਵਰਲੋਡ ਜਿਹੜਾ ਬੱਸ ਦਾ ਜਿਹੜਾ ਚਲਾਨ ਹੋਇਆ। ਬਿਲਕੁਲ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਉਂਦੀ ਹੈ, ਤੁਹਾਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਹੁਣ ਤੱਕ ਜੁੜੇ ਰਹੋ, ਤੁਹਾਡਾ ਬਹੁਤ ਬਹੁਤ।